ਮੇਰੇ ਕੋਲ 1.5 ਕਿੱਲਾ ਬਈ ਸਬਜ਼ੀ, 1.5 ਕਿੱਲੇ ਮੈਂ ਘੱਟੋ ਘੱਟ ਸਾਲ ਦੇ ਵਿੱਚ ਬਈ 6 ਲੱਖ ਤੋਂ ਟਪਾ ਕੇ ਲੈ ਜਾਂਦਾ ਹੁੰਦਾ, 7 ਲੱਖ ਦੇ ਆਸ-ਪਾਸ ਮੈਂ ਸਬਜ਼ੀ ਸੇਲ ਕਰ ਹੀ ਦਿੰਦਾ ਹੁੰਦਾ ਬਈ। ਹਾਂ, ਕਈ ਵਾਰੀ ਮੈਨੂੰ ਬਹੁਤ ਵਧੀਆ ਪ੍ਰੋਫਿਟ ਹੋ ਰਿਹਾ ਆਪਦਾ। ਇੱਥੇ ਮੈਂ ਨਾ ਬਈ ਵੱਡੇ ਨੌਕਰ ਨਾਲੋਂ ਇੱਥੇ ਛੋਟਾ ਮਾਲਕ ਬਣਿਆ ਹੋਇਆ ਤੇ ਪਰ ਬਈ ਇੱਥੇ ਨਜ਼ਾਰਾ ਹੀ ਵੱਖਰਾ।
ਅੱਛਾ ਬਈ।
ਪੰਜਾਬ ਦੇ ਵਿੱਚ ਬਾਜ਼ਾਰ ਖੁੱਲ੍ਹਾ ਪਿਆ, ਬਸ ਬੰਦੇ ਨੂੰ ਵੇਚਣ ਦਾ ਤਰੀਕਾ ਆਉਣਾ ਚਾਹੀਦਾ, ਕੋਈ ਵੀ ਚੀਜ਼ ਵੇਚ ਸਕਦਾ ਇੱਥੇ, ਭੁੱਖਾ ਨਹੀਂ ਮਰਦਾ ਇੱਥੇ ਬਈ। ਬਈ ਜਿਹੜੀ ਚੱਲ ਰਹੀ ਹੈ ਉਹ ਹੈਗੀ ਚੱਪਣ ਟਿੰਡਾ ਤੇ ਗਾਜਰ, ਜਿਹੜੇ ਆਉਣ ਵਾਲੇ ਸਮੇਂ ਜਨਵਰੀ ਦੇ ਲਾਸਟ 'ਚ ਚੱਲੂਗੀ ਬਈ।
ਹੂੰ। ਹੂੰ।
ਛੋਲੀਆ, ਮਟਰ, ਕੱਦੂ ਆ ਤੇ ਸ਼ਿਮਲਾ ਮਿਰਚ ਆ ਬਈ ਤੇ ਟਮਾਟਰ ਆ।
ਹੂੰ। ਅੱਛਾ।
ਜੱਟਾਂ ਦੇ ਪੁੱਤ ਆਂ ਬਈ, ਖੇਤੀ ਦਾ ਆਈਡੀਆ ਕਿਤੋਂ ਲੈਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਪਰ ਫਿਰ ਵੀ ਸਾਡਾ ਪਰਿਵਾਰ ਜਾਂ ਦਾਦੇ ਪੜਦਾਦੇ ਕਹਿ ਲਈਏ ਬਈ ਪੱਕੀਆਂ ਫਸਲਾਂ ਨਾਲ ਜੁੜੇ ਸੀ, ਕਣਕ ਝੋਨੇ ਨਾਲ।
ਹੂੰ। ਹੂੰ।
ਆਪਾਂ ਥੋੜ੍ਹਾ ਜਿਹਾ ਫਿਰ ਸੋਚਿਆ ਵੀ ਆਪਾਂ ਹੋਰ ਲਾਈਨ 'ਚ ਚੱਲੀਏ, ਵੀ ਖੇਤੀ ਹੀ ਕਰਨੀ ਆਪਾਂ, ਬਦਲਵੀਂ ਖੇਤੀ ਕਰਕੇ ਦੇਖਦੇ ਹਾਂ ਨਾ। ਤੇ ਮੈਂ ਪਹਿਲੇ ਸਾਲ ਬਈ 2016 ਦੇ ਵਿੱਚ ਥੋੜ੍ਹੇ ਜਿਹੇ ਥਾਂ 'ਚ ਸਬਜ਼ੀ ਲਾਈ ਸੀ ਤੇ ਉਹਦੇ 'ਚ ਵਧੀਆ ਪ੍ਰੋਫਿਟ ਮਿਲਿਆ ਤੇ ਉਸ ਤੋਂ ਬਾਅਦ ਫਿਰ ਪ੍ਰੋਪਰ ਮੈਂ ਸਬਜ਼ੀ ਦੇ ਨਾਲ ਜੁੜ ਗਿਆ।
ਹੂੰ। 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 ਅੱਛਾ ਬਾਈ।
ਬਈ ਬਾਹਰਲੇ ਮੁਲਕ ਜਾ ਕੇ ਆਇਆ, ਜਿਵੇਂ ਹੁਣ ਕਰੇਜ਼ ਚੱਲ ਰਿਹਾ ਬਾਹਰਲੇ ਮੁਲਕ ਦਾ ਬਈ, ਮੈਂ ਸਿੰਗਾਪੁਰ ਜਾ ਕੇ ਆਇਆ ਬਈ, 5 ਸਾਲ ਲਾ ਕੇ ਆਇਆ ਬਈ ਉੱਥੇ।
ਹੂੰ। ਹੂੰ।
ਤੇ ਦੁਬਈ ਦੇ ਵਿੱਚ ਵੀ ਬਈ ਮੈਂ ਗਿਆ, 2.5 ਸਾਲ ਮੈਂ ਦੁਬਈ ਲਾ ਕੇ ਆਇਆ।
ਹੂੰ।
ਤੇ ਉੱਥੋਂ ਦਾ ਤੇ ਇੱਥੋਂ ਦਾ ਬਹੁਤ ਵੱਡਾ ਤਜਰਬਾ ਬਈ ਮੇਰੇ ਕੋਲੇ।
ਹੂੰ।
ਬਈ ਕਹਿਣ ਨੂੰ ਤਾਂ ਹਰੇਕ ਹੀ ਕਹਿ ਦਿੰਦਾ ਹਨਾ, ਪਰ ਇੱਥੇ ਜ਼ਿਆਦਾ ਸਕੂਨ ਆ ਬਈ। ਹੁਣ ਬਾਹਰਲੇ ਮੁਲਕ ਨੂੰ ਭੱਜੇ ਤਾਂ ਜਾਂਦੇ ਆ ਬਈ ਆਪਣੇ ਪੰਜਾਬ ਦੇ, ਤੇ ਵੀ ਕੰਮ ਹੈ ਨਹੀਂ, ਕੰਮ ਹੈ ਨਹੀਂ ਹਨਾ। ਪੰਜਾਬ 'ਚ ਬਈ ਕੰਮ ਬਹੁਤ ਆ, ਇਕੱਲਾ ਬਸ ਪੰਜਾਬ 'ਚ ਵਿਹਲੜਪੁਣਾ ਜ਼ਿਆਦਾ ਆ। ਉੱਥੇ ਅਸੀਂ ਬਈ 13 ਘੰਟੇ ਕੰਮ ਕਰਦੇ ਸੀ, ਫਿਰ ਜਾ ਕੇ 60,000 ਰੁਪਈਆ ਬਣਦਾ ਸੀ ਬਈ। ਇੱਥੇ ਮੈਂ ਆਪਦੇ ਪਰਿਵਾਰ 'ਚ ਰਹਿ ਕੇ ਘੱਟ ਸਮਾਂ ਕੰਮ ਕਰਦਾ ਬਈ, 13 ਘੰਟੇ ਦਾ ਮੈਂ ਕਦੇ ਦਿਹਾੜੀ 'ਚ ਕੀਤਾ ਹੀ ਨਹੀਂ ਕੰਮ, ਤੇ ਉੱਥੋਂ ਨਾਲੋਂ ਜ਼ਿਆਦਾ ਪ੍ਰੋਫਿਟ ਆ ਬਈ ਇੱਥੇ। ਇਹ ਇੱਕ ਮੇਨ ਸਮੱਸਿਆ ਵੱਡੀ ਬਈ, ਜ਼ਿਮੀਂਦਾਰ ਜਾਂ ਆਪਣੇ ਕੋਈ ਵੀ ਭਾਈਚਾਰਾ ਕਹਿ ਲਈਏ ਬਈ, ਜਦੋਂ ਮਾਰਕੀਟ ਤੋਂ ਉਲਝ ਜਾਂਦਾ ਨਾ ਬਈ, ਮਾਰਕੀਟਿੰਗ ਨਹੀਂ ਕਰਨੀ ਆਉਂਦੀ, ਉਦੋਂ ਨੁਕਸਾਨ ਖਾਂਦਾ।
ਹੂੰ। ਹੂੰ।
ਆਪਾਂ ਆਪਣੇ ਬਈ ਪੰਜਾਬ ਦੇ ਵਿੱਚ ਬਾਜ਼ਾਰ ਖੁੱਲ੍ਹਾ ਪਿਆ, ਬਸ ਬੰਦੇ ਨੂੰ ਵੇਚਣ ਦਾ ਤਰੀਕਾ ਆਉਣਾ ਚਾਹੀਦਾ, ਕੋਈ ਵੀ ਚੀਜ਼ ਵੇਚ ਸਕਦਾ ਇੱਥੇ, ਭੁੱਖਾ ਨਹੀਂ ਮਰਦਾ ਇੱਥੇ ਬਈ।
ਹੂੰ।
ਹਾਂ ਬਈ, ਮੈਂ ਮਾਰਕੀਟ ਐ ਨਾ ਬਈ, ਇਹ ਤਾਂ ਹੁੰਦਾ ਹੀ ਹੈ, ਜੇ ਆਪਾਂ ਹੋਲਸੇਲ 'ਤੇ ਵੇਚਾਂਗੇ ਬਈ ਤਾਂ ਆਪਾਂ ਨੂੰ ਮਿੱਟੀ ਦੇ ਭਾਅ ਦੇਣੀ ਪਊਗੀ ਸਬਜ਼ੀ।
ਹੂੰ।
ਕੋਈ ਵੀ ਸਬਜ਼ੀ, ਕੋਈ ਵੀ ਫਸਲ ਆ, ਜਿਵੇਂ ਆਪਾਂ ਕਣਕ ਝੋਨਾ ਵੇਚਦੇ ਹਾਂ ਬਈ, ਉਹ ਆਪਾਂ ਆੜ੍ਹਤੀਏ ਰਾਹੀਂ ਵੇਚਦੇ ਹਾਂ।
ਹੂੰ।
ਹੁਣ ਜਿਹੜਾ ਮੇਰਾ ਸਬਜ਼ੀ ਦਾ ਕੰਮ ਹੈ ਬਈ, ਮੈਂ ਆਪ ਖੁਦ ਆਪਦੀ ਸਬਜ਼ੀ ਦਾ ਰੇਟ ਤੈਅ ਕਰਕੇ ਖੁਦ ਵੇਚਦਾ ਬਈ। ਮੈਂ ਅੱਡੇ ਲਾ ਕੇ ਰੇਹੜੀਆਂ 'ਤੇ, ਜਿਵੇਂ ਆਪਾਂ ਰੇਹੜੀਆਂ 'ਤੇ ਵੇਚਦੇ ਹਾਂ ਵੀ, ਉਸ ਤਰੀਕੇ ਨਾਲ ਵੇਚਦਾ ਮੈਂ।
ਹੂੰ।
ਮੈਂ ਕਈਆਂ ਥਾਵਾਂ 'ਤੇ ਪਲੇਟਫਾਰਮ ਬਣਾਏ ਜਿੱਥੇ ਜ਼ਿਆਦਾ ਭੀੜ ਦਾ ਆਉਣਾ ਜਾਣਾ ਬਈ, ਉੱਥੇ ਮੇਰੇ ਪੱਕੇ ਪਲੇਟਫਾਰਮ ਬਣੇ ਹੋਏ ਵੇ ਆ। ਤੇ ਮੈਂ ਆਪਦੀ ਸਬਜ਼ੀ ਵਧੀਆ ਤਰੀਕੇ ਨਾਲ ਉਗਾ ਕੇ ਤੇ ਵਧੀਆ ਕੁਆਲਿਟੀ ਬਣਾ ਕੇ ਬਈ ਲੋਕਾਂ ਦੇ ਵਿੱਚ ਲੈ ਕੇ ਜਾਂਦਾ, ਤੇ ਲੋਕ ਮੇਰੇ ਤੋਂ ਰੇਟ ਨਹੀਂ ਪੁੱਛਦੇ।
ਹੂੰ।
ਫਿਰ ਮੈਂ ਆਮ ਮਾਰਕੀਟ ਨਾਲੋਂ 10 ਰੁਪਏ ਜ਼ਿਆਦਾ ਹੀ ਲਾਉਣਾ। ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨਾ ਮਾੜਾ ਸ਼ਰਮ ਬਈ, ਪਰ ਮੈਂ ਬਾਹਰਲੇ ਮੁਲਕ ਦਿਹਾੜੀਆਂ ਕਰਕੇ ਆਇਆ, ਸ਼ਰਮ ਨਾਂ ਦੀ ਮੇਰੇ 'ਚ ਚੀਜ਼ ਹੈ ਨਹੀਂ ਗੀ, ਪਰ ਲੋਕਾਂ ਦੇ ਸੋਚ ਮੁਤਾਬਕ ਹੈਗੀ ਹੈ।
ਹੂੰ।
ਲੋਕ ਜ਼ਿਆਦਾਤਰ ਇੱਥੇ ਬਈ ਸ਼ਰਮ ਦੇ ਕਰਕੇ ਕੰਮ ਨਹੀਂ ਕਰਦੇ ਬਾਹਰਲੇ ਮੁਲਕ। ਹੁਣ ਸਿੰਗਾਪੁਰ ਤਾਂ ਬਈ ਫਾਰਮਿੰਗ ਘੱਟ ਆ ਨਾ, ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਉੱਥੇ ਬੇਰੀਆਂ ਦੇ ਬੇਰੀ ਤੋੜਨੇ ਆ ਬਈ, ਪਰ ਇੱਥੇ ਆਪਦੇ ਕੰਮ ਨਹੀਂ ਕਰਦਾ ਕੋਈ ਵੀ ਜਵਾਨ।
ਹੂੰ। ਹੂੰ।
ਅੱਛਾ ਬਈ, ਮੈਂ 2-2 ਸਾਲ ਬਾਅਦ ਪਰਮਿਟ ਰੀਨਿਊ ਹੁੰਦਾ ਹੁੰਦਾ। ਮੇਰੇ ਕੋਲੇ 20 ਸਾਲ ਤੱਕ ਚਾਂਸ ਆ ਬਈ, ਮੈਂ ਕਦੋਂ ਵੀ ਸਿੰਗਾਪੁਰ ਜਾ ਸਕਦਾ 20 ਸਾਲਾਂ ਲਈ। ਹਜੇ ਮੇਰੇ 2023 ਤੱਕ ਵੈਲਿਡ ਆ ਬਈ, ਪਰ ਮੈਂ ਜਾਣਾ ਨਹੀਂਗਾ। ਮੈਂ ਉੱਥੋਂ ਹੱਥ ਬੰਨ੍ਹ ਕੇ ਆਇਆ ਬਈ, ਕਿਉਂਕਿ ਇੱਥੇ ਮੈਨੂੰ ਬਹੁਤ ਵਧੀਆ ਪ੍ਰੋਫਿਟ ਹੋ ਰਿਹਾ ਆਪਦਾ। ਇੱਥੇ ਮੈਂ ਨਾ ਬਈ ਵੱਡੇ ਨੌਕਰ ਨਾਲੋਂ ਇੱਥੇ ਛੋਟਾ ਮਾਲਕ ਬਣਿਆ ਹੋਇਆ ਤੇ ਪਰ ਬਈ ਇੱਥੇ ਨਜ਼ਾਰਾ ਹੀ ਵੱਖਰਾ।
ਅੱਛਾ ਬਈ।
ਬਈ ਜ਼ਿਆਦਾਤਰ ਤਾਂ ਮੇਰੇ ਕੋਲੇ ਇਹਨੇ ਪੱਕੀਆਂ ਫਸਲਾਂ ਹੁੰਦੀਆਂ ਬਈ, ਸਬਜ਼ੀ ਜਿਹੜੀ 8 ਤਰ੍ਹਾਂ ਦੀ ਹੁੰਦੀ ਆ, 8 7 8 ਤਰ੍ਹਾਂ ਦੀ ਹੁੰਦੀ ਆ ਬਈ। ਉਹਦੇ ਵਿੱਚ ਇੱਕ ਸਬਜ਼ੀ ਮੇਰੀ ਖਤਮ ਹੁੰਦੀ ਹੈ, ਦੂਜੀ ਸ਼ੁਰੂ ਹੋ ਜਾਂਦੀ ਹੈ ਬਈ। ਕੀਟਨਾਸ਼ਕ ਤਾਂ ਬਈ ਜਿਹੜੇ ਕੀਟ ਪਤੰਗੇ ਆਉਂਦੇ ਆ ਬਈ, ਉਹਨਾਂ ਲਈ ਆਪਾਂ ਕੁਛ ਆਪਦੇ ਤਰੀਕੇ ਨਾਲ ਹੱਲ ਕੀਤਾ। ਜਿਵੇਂ ਸਬਜ਼ੀ ਦੇ ਵਿੱਚ ਆਪਣੇ ਨਾ ਬਈ ਡ੍ਰਿਪ, ਫਰੂਟ ਫਲਾਈ ਟ੍ਰੈਪ ਲੱਗੇ ਹੋਏ ਆ, ਇਹ ਵੱਖੋ ਵੱਖਰੇ ਕੀਟ ਜਿਹੜੇ ਪਤੰਗੇ ਬਈ ਕੈਦ ਕਰਦੇ ਆ, ਜਾਂ ਆਪਾਂ ਆਪਦੇ ਦੇਸੀ ਜੁਗਾੜ ਕਹਿ ਲਈਏ ਉਸ ਤਰੀਕੇ ਨਾਲ। ਤੇ ਬਾਕੀ ਬਈ ਥੋੜੇ ਬਹੁਤੇ ਰੇਹ ਸਪਰੇਅ ਆਪਾਂ ਨੂੰ ਕਰਨੀਆਂ ਪੈਂਦੀਆਂ, ਜਿਹੜੇ ਆਪਣੇ ਦੁਸ਼ਮਣ ਮਿੱਤਰ ਜਾਂ ਆਪਾਂ ਕੀੜੇ ਪਤੰਗੇ ਆਪਾਂ ਮਾਰਨੇ ਜਿਨ੍ਹਾਂ ਦਾ ਆਪਣਾ ਨੂੰ ਨੁਕਸਾਨ ਆ ਬਈ, ਉਹ ਆਪਾਂ ਜਿਵੇਂ ਮੰਨ ਲਾ ਵੀ ਖੱਟੀ ਲੱਸੀ ਵਗੈਰਾ ਦਾ ਵੀ ਇਸਤੇਮਾਲ ਕਰਦੇ ਆ। ਵਿੱਚ ਤਾਂ ਬਈ ਮੈਨੇਜਮੈਂਟ ਹੁੰਦਾ ਬਈ, ਜਿਹੜਾ ਸਮਾਂ ਇਹਨਾਂ ਦਾ ਅਲੱਗ-ਅਲੱਗ ਹੁੰਦਾ ਵੀ ਝਾੜ ਦੇਣ ਦਾ, ਕੋਈ 2 ਮਹੀਨੇ ਬਾਅਦ ਚ, 2 ਮਹੀਨੇ ਪਹਿਲਾਂ ਆਉਂਦੀ ਹੈ। ਜਿਹੜੀ ਦੇਖਭਾਲ ਆ, ਦੇਖਭਾਲ ਸਾਰੀ ਬਰਾਬਰ ਹੁੰਦੀ ਹੈ ਬਈ, ਇੱਕੋ ਟਾਈਮ ਦੇਖਭਾਲ ਹੁੰਦੀ ਹੈ, ਇੱਕੋ ਸਮੇਂ ਇਹਨਾਂ ਦੀ ਆਪਾਂ ਇਹਨਾਂ ਨੂੰ ਰੇਹ ਸਪਰੇਅ ਵਗੈਰਾ ਇੱਕੋ ਸਮੇਂ ਦੇਣੀ ਆ। ਬਾਕੀ ਬਸ ਇਹਨਾਂ ਦਾ ਇਹੀ ਡਿਫਰੈਂਟ ਹੈ, ਜਿਹੜੀ ਇਹਨਾਂ ਦਾ ਫਲ ਆ ਬਈ ਉਹ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਲੇਟ ਹੁੰਦਾ। ਮੇਰਾ ਬਹੁਤ ਸਮੇਂ ਦਾ ਤਜਰਬਾ ਬਈ। ਕਈ ਕਿਸਾਨ ਜ਼ਿਆਦਾਤਰ ਫੇਲ ਕਿਉਂ ਹੋਏ ਆ ਬਈ, ਉਹਨਾਂ ਇੱਕੋ ਫਸਲ ਲਾ ਲੈਂਦੇ। ਜਿਵੇਂ ਪਿਛਲੇ ਤੋਂ ਪਿਛਲੇ ਸਾਲ ਨਾ ਬਈ ਸ਼ਿਮਲਾ ਮਿਰਚ ਦਾ ਮੰਦਾ ਹਾਲ ਹੋ ਗਿਆ ਸੀਗਾ।
ਹਾਂਜੀ।
ਤੇ ਮੇਰੀ ਸੋਚ ਹਮੇਸ਼ਾ ਹੀ ਰਹੀ ਹੈ, ਜੇ ਮੈਨੂੰ ਇੱਕ ਫਸਲ ਘਾਟਾ ਪਾਉਂਦੀ ਹੈ, ਮੈਨੂੰ ਉਹ ਘਾਟਾ ਦੂਜੀ ਫਸਲ ਪੂਰਾ ਕਰ ਜੇ। ਮੈਂ ਤਾਂ ਕਰਕੇ ਇੱਕ ਖੇਤ ਦੇ ਵਿੱਚ ਵੱਧ ਤੋਂ ਵੱਧ ਫਸਲਾਂ ਲਾਉਣਾ ਹੁੰਦਾ ਬਈ। ਜਿਵੇਂ ਕੱਦੂਆਂ ਦੀ ਮੇਰੀ ਮੇਨ ਫਸਲ ਆ, ਇੱਕ ਕਿੱਲਾ ਮੇਰਾ ਕੱਦੂਆਂ ਦਾ ਬਈ, ਤੁਸੀਂ ਪਿੱਛੇ ਦੇਖ ਸਕਦੇ ਆ ਨਾ, ਉਹਦੇ ਵਿੱਚ ਮੈਂ ਦੋ ਤਰ੍ਹਾਂ ਦੀਆਂ ਸਬਜ਼ੀਆਂ ਲਾਈਆਂ ਬਈ, 4 ਕਨਾਲਾਂ ਛੋਲੀਆ ਤੇ 4 ਕਨਾਲਾਂ ਮਟਰ। ਜੇ ਮੈਨੂੰ ਕੱਦੂ ਧੋਖਾ ਦੇਣਗੇ ਤਾਂ ਮਟਰ ਤੇ ਛੋਲੀਆ ਦਾ ਰੇਟ ਆਉਣਾ ਹੀ ਆਉਣਾ ਬਈ। ਜੇ ਰੇਟ ਮਟਰ ਤੇ ਛੋਲੀਏ ਦਾ ਡਾਊਨ ਹੋਊਗਾ ਤੇ ਕੱਦੂ ਦਾ ਰੇਟ ਹਰ ਹਾਲਤ 'ਚ ਆਉਣਾ ਹੀ ਆਉਣਾ। ਇੱਕ ਫਸਲ ਕਦੇ ਵੀ ਧੋਖਾ ਦੇ ਕੇ ਜਾਂਦੀ ਹੁੰਦੀ ਹੈ ਬਈ, ਕਦੇ ਵੱਧ ਪੈਸੇ ਦੇ ਦਿੰਦੀ, ਕਦੇ ਘੱਟ ਦੇ ਦਿੰਦੀ ਹੈ। ਪਰ ਜੇ ਆਪਾਂ ਜ਼ਿਆਦਾ ਫਸਲਾਂ ਲਾਵਾਂਗੇ ਬਈ, ਆਪਾਂ ਨੂੰ ਨੁਕਸਾਨ ਨਹੀਂ ਹੋਊਗਾ। ਤਾਂ ਕਰਕੇ ਮੈਂ ਇਹੀ ਡੈਮੋ ਬਣਾਇਆ ਕਿ ਮੈਨੂੰ ਘਾਟਾ ਨਾ ਪਵੇ ਬਈ। ਜੇ ਸਮਾਂ ਵਧੀਆ ਲੱਗੇ ਨਾ ਕਣਕ ਝੋਨੇ 'ਚ, ਇੱਕ ਸਾਲ ਦੀ ਫਸਲ ਬਈ 1 ਲੱਖ 20 30 ਹਜ਼ਾਰ, ਜੇ ਸਮਾਂ ਲੱਗ ਜੇ 40 ਹਜ਼ਾਰ, 40 1.5 ਲੱਖ ਰੁਪਏ ਤੋਂ ਫਸਲ ਵੱਧ ਨਹੀਂ ਹੁੰਦੀ ਬਈ ਦੋਨੇ ਫਸਲਾਂ, ਸਰਦ ਕਣਕ ਵੀ ਤੇ ਝੋਨਾ ਵੀ ਬਈ ਇੱਕ ਸਾਲ ਦੇ ਵਿੱਚ। ਜਿਹੜੀ ਸਬਜ਼ੀ ਬਈ ਮੈਂ ਰਿਟੇਲ ਦੇ ਵਿੱਚ ਵੇਚਦਾ, ਖੁਦ ਸੇਲ ਕਰਦਾ ਬਈ, ਤੇ 1.5 ਕਿੱਲੇ ਦੇ ਵਿੱਚੋਂ 3 ਤੋਂ ਪਲੱਸ ਜਾ ਵੜਦੀ ਆ ਬਈ। ਜੇ ਮਤਲਬ ਮੇਰੇ ਕੋਲੇ 1.5 ਕਿੱਲਾ ਬਈ ਸਬਜ਼ੀ, 1.5 ਕਿੱਲੇ ਮੈਂ ਘੱਟੋ ਘੱਟ ਸਾਲ ਦੇ ਵਿੱਚ ਬਈ 6 ਲੱਖ ਤੋਂ ਟਪਾ ਕੇ ਲੈ ਜਾਂਦਾ ਹੁੰਦਾ, 7 ਲੱਖ ਦੇ ਆਸ-ਪਾਸ ਮੈਂ ਸਬਜ਼ੀ ਸੇਲ ਕਰ ਹੀ ਦਿੰਦਾ ਹੁੰਦਾ ਬਈ। ਹਾਂ, ਕਈ ਵਾਰੀ ਕੁਦਰਤੀ ਆਫਤਾਂ ਪੈ ਜਾਂਦੀਆਂ, ਮੈਂ ਪਿਛਲੇ ਸਾਲ ਬਈ ਹੜ੍ਹ ਆ ਗਏ ਸੀ, ਉਹਦੇ ਵਿੱਚ ਮੇਰਾ ਸਾਰੀ ਸਬਜ਼ੀ ਖਤਮ ਹੋ ਗਈ ਸੀਗੀ। ਐਂ ਕਈ ਵਾਰੀ ਜੇ ਕੁਦਰਤੀ ਆਫਤ ਨਾ ਆਵੇ, ਕੋਈ ਕੁਦਰਤੀ ਨੁਕਸਾਨ ਨਾ ਹੋਵੇ, ਫਿਰ ਇਹ ਬਈ 1.5 ਕਿੱਲਾ 3 ਤੋਂ ਪਲੱਸ ਹੀ ਜਾ ਵੜਦਾ। ਜਿਹੜੀ ਸਬਜ਼ੀ ਦੀ ਫਸਲ ਆ ਨਾ ਬਈ, ਜੇ ਸਮਾਂ ਸਹੀ ਲੱਗਦਾ ਬਈ, ਕੁਦਰਤੀ ਆਫਤ ਕੋਈ ਵੀ ਨਹੀਂ ਆਉਂਦੀ, ਇੱਕ ਸਾਲ ਦੇ ਵਿੱਚ ਕਿੱਲੇ ਦੇ ਵਿੱਚੋਂ 3 ਤੋਂ ਪਲੱਸ ਹੋ ਜਾਂਦਾ। ਮੇਰੇ ਕੋਲ 1.5 ਕਿੱਲਾ ਸਬਜ਼ੀ ਆ ਬਈ, ਮੈਂ 6 ਲੱਖ ਦੀ ਸਬਜ਼ੀ ਸੇਲ ਕਰ ਦਿੰਦਾ। ਜਾ ਕੇ ਪੂਰਾ ਜ਼ਿਆਦਾ ਤਿੰਨ ਸਬਜ਼ੀਆਂ ਦਾ ਅੱਖਰ ਆ ਬਈ, ਪਰ ਮੈਂ ਬਹੁਤ ਖੁਸ਼ ਹਾਂ ਇੱਥੋਂ, ਮੈਨੂੰ ਬਹੁਤ ਸਕੂਨ ਮਿਲ ਰਿਹਾ, ਕਿਉਂਕਿ ਮੈਂ ਬਾਹਰ ਦਿਹਾੜੀਆਂ ਕਰਕੇ ਦੇਖ ਕੇ ਆਇਆ ਬਈ, ਇੱਥੋਂ ਦੇ ਉੱਥੋਂ ਦਾ ਮੈਨੂੰ ਇੱਥੇ ਜ਼ਿਆਦਾ ਬਈ ਸੰਤੁਸ਼ਟ ਆ ਮੈਂ ਆਪਦੀ ਜ਼ਿੰਦਗੀ ਤੋਂ।
ਤੇ ਬਾਈ
ਪ੍ਰੋਪਰ ਜਿਹੜੀ ਕੰਟੀਨਿਊ ਜਿਹੜੀ ਸਾਡੀ ਮਿਹਨਤ ਹੈ ਜਾਂ ਤੜਾਈ ਆ, ਉਹ ਮੇਰਾ ਪਰਿਵਾਰ ਸਾਰਾ ਲੱਗਦਾ ਨਾਲ ਬਈ। ਤੇ ਜਦੋਂ ਮਟਰਾਂ ਦੀ ਸਾਡੀ ਚੱਲ ਪੈਂਦੀ ਤੜਾਈ ਬਈ, ਹੁਣ ਕਿੱਲਾ ਮਟਰਾਂ ਦੀ, ਉਦੋਂ ਅਸੀਂ ਬਾਹਰੋਂ ਕਾਮੇ ਲੈ ਆਈਦੇ ਆ ਬਈ। ਨਹੀਂ ਤਾਂ ਜਿਵੇਂ ਮੰਨ ਲਾ ਵੀ ਮੋਟੀਆਂ ਗੋਭੀ ਵਗੈਰਾ, ਮਟਰ, ਆਹ ਚੱਪਣ ਟਿੰਡੇ, ਕੱਦੂ ਬਈ, ਇਹ ਅਸੀਂ ਚਾਰ ਪੰਜ ਜਣੇ ਪਰਿਵਾਰ ਦੇ ਹੈਗੇ ਆ, ਖੁਦ ਹੀ ਤੜਾਈ ਕਰਦੇ ਆ।
ਠੀਕ ਹੈ। ਅੱਛਾ।
ਡੀਮੋਟੀਵੇਟ ਕਰਨ ਵਾਲੇ ਤਾਂ ਬਈ ਹੁੰਦੇ ਹੀ ਆ, ਕਿਉਂਕਿ ਕਿੱਧਰ ਕਿਹੜੇ ਚੱਕਰਾਂ 'ਚ ਪਿਆ ਫਿਰਦਾ, ਇਹ ਕਰੂ ਕਮਾਈਆਂ ਜਾਂ ਕਿੱਦਾਂ, ਲੋਕਾਂ ਦੇ 100 ਸਵਾਲ ਜਵਾਬ ਹੁੰਦੇ ਆ ਨਾ। ਮੈਂ ਬਈ ਜਦੋਂ ਸਬਜ਼ੀ ਪਹਿਲੇ ਸਾਲ ਬਈ ਸਬਜ਼ੀ ਲੈ ਕੇ ਆਉਂਦੇ, ਹੁਣ ਮੇਰੇ ਪੱਕੇ ਅੱਡੇ ਬਣੇ ਵੇ, ਚੱਲ ਮਾਰਕੀਟ ਬਣ ਗਈ ਨਾ, ਲੋਕ ਮੇਰੇ ਨਾਲ ਜੁੜ ਗਏ ਬਈ ਹਨਾ। ਤੇ ਪਹਿਲਾਂ ਜਦੋਂ ਮੈਂ ਰੇਹੜੀ ਦੇ ਉੱਤੇ, ਮੋਟਰਸਾਈਕਲ ਰੇਹੜੀ ਦੇ ਉੱਤੇ ਬਈ ਸਬਜ਼ੀ ਲੈ ਕੇ ਆਉਂਦੇ, ਲੋਕ ਕਹਿੰਦੇ ਵੀ 6-7 ਕਿੱਲੇ ਪੈਲੀ ਦੇ ਆ ਯਾਰ, ਤੇ ਉਹੀ ਧੰਦ ਪਿੱਟਦਾ ਫਿਰਦਾ ਹਨਾ, ਲੋਕਾਂ ਦੇ ਪਿੰਡਾਂ 'ਚ ਜਾ ਜਾ ਕੇ ਸਬਜ਼ੀ ਸੇਲ ਕਰਦਾ ਬਈ। ਪਰ ਮੈਨੂੰ ਇਸ ਚੀਜ਼ ਤੋਂ ਕੋਈ ਕਿੰਤੂ ਪਰੰਤੂ ਨਹੀਂ ਸੀ, ਕਿਉਂਕਿ ਮੈਂ ਬਾਹਰ ਬਈ ਪਾਰਕਾਂ 'ਚ ਘਾਹ ਕੱਟਿਆ ਤੇ ਉੱਥੇ ਫਾਰਮਾਂ 'ਚ ਕੰਮ ਕੀਤਾ ਬਈ। ਇੱਥੇ ਤਾਂ ਮੈਂ ਆਪ ਮਾਲਕ ਹਾਂ ਬਈ, ਮਰਜ਼ੀ ਨਾਲ ਕਰਦਾ, ਮਰਜ਼ੀ ਨਾਲ ਉੱਠਦਾ, ਮਰਜ਼ੀ ਨਾਲ ਸੌਂਦਾ ਬਈ। ਬਈ ਜਿਵੇਂ ਉਹਨਾਂ ਨੂੰ ਕਹਿੰਦਾ 80 ਰੁਪਏ, ਉਹ 80 ਰੁਪਏ ਹੀ ਲੈਣਗੇ। ਜਿਵੇਂ ਪਿੰਡਾਂ 'ਚ ਲੈ ਕੇ ਜਾਊਂਗਾ ਬਈ, ਉਹਨਾਂ ਨੂੰ ਕਹਿੰਦਾ ਮੈਂ 80 ਰੁਪਏ, ਉਹ ਆਖਣਗੇ 40 ਦੇਣੇ ਤਾਂ ਲੈ ਲਾ। ਇਹ ਚੀਜ਼ ਆ। ਤੇ ਜਿਹੜਾ ਕੈਮੀਕਲ ਤੇ ਆ ਬਈ, ਕੈਮੀਕਲ ਸਸਤੇ ਪ੍ਰੋਡਕਟ ਆ ਬਈ, ਉਹ ਪਾ ਕੇ ਬੰਦਾ ਉਹਨਾਂ ਨੂੰ ਪਰੋਸ ਦਿੰਦਾ, ਭਲਾਂ ਦੇ 20 ਰੁਪਏ ਦੇ ਦੇਣ।
ਹੂੰ, ਛੇਤੀ ਤਿਆਰ ਹੋ ਜਾਂਦੇ ਨਾਲੇ।
ਛੇਤੀ ਤਿਆਰ ਹੋ। ਜਿਹੜੀ ਕੈਮੀਕਲ ਵਾਲੀ ਆ ਬਈ ਛੇਤੀ ਤਿਆਰ ਹੁੰਦੀ ਹੈ, ਜਿਹੜੀ ਆਰਗੈਨਿਕ ਆ ਉਹ ਸਮਾਂ ਲੈਂਦੀ ਹੈ। ਇਹ ਨਾ ਜਿਹੜੇ ਕੱਦੂ ਸਿਸਟਮ ਬਈ, ਇਹ ਵੱਟਾਂ ਦੇ ਵੱਟਾਂ ਦੇ ਹੁੰਦੇ ਆ ਕੱਦੂ ਬਈ, ਜਿਹੜਾ ਵਿੱਚ ਥਾਂ ਹੁੰਦਾ, ਬੈੱਡ ਹੁੰਦੇ ਆਪਣੇ 8-8 ਫੁੱਟ ਦੇ, ਉਹਨਾਂ ਜੇ ਆਪਾਂ ਉਹਦੇ ਵਿੱਚ ਕੁਛ ਨਹੀਂ ਲਾਵਾਂਗੇ, ਵਿਹਲੇ ਪਏ ਰਹਿਣਗੇ ਬਈ, ਉਹਨਾਂ ਦਾ ਫਾਇਦਾ ਨਹੀਂ ਹੈ।
ਹੂੰ
ਕੱਦੂਆਂ ਨੇ ਆਉਣਾ ਬਈ 90 ਦਿਨਾਂ ਬਾਅਦ ਬੈੱਡਾਂ ਤੇ।
ਹੂੰ
ਜਿਹੜੇ ਵਿੱਚ ਮੈਂ ਬੈੱਡਾਂ ਦੇ ਵਿੱਚ ਛੋਲੀਆ ਲਾਇਆ ਬਈ, ਉਹਨੇ 75 ਦਿਨਾਂ 'ਚ ਆਪਦਾ ਥਾਂ ਖਾਲੀ ਕਰ ਦੇਣਾ, ਫਲ ਦੇ ਕੇ ਆਪਾਂ ਨੂੰ ਕਹਿ ਦੇਣਾ ਵੀ ਮੈਨੂੰ ਹੁਣ ਇੱਥੋਂ ਪੱਟ ਲਓ।
ਹੂੰ
ਤੇ ਜਿਹੜੇ ਕੱਦੂ ਆ ਫਿਰ ਬਈ ਉਹ 90 ਦਿਨਾਂ ਬਾਅਦ ਆਉਂਦੇ ਆ, ਇਸ ਲਈ ਨਾਲ ਤਾਂ ਬਈ ਪ੍ਰੋਫਿਟ ਜ਼ਿਆਦਾ ਹੋ ਜਾਂਦਾ। ਜਿਹੜਾ ਸ਼ਡਿਊਲ ਪਾਣੀ ਦਾ ਬਈ, ਜਿਹੜਾ ਛੋਲੀਏ ਨੂੰ ਤਾਂ ਆਪਾਂ ਪਾਣੀ ਬਿਲਕੁਲ ਨਹੀਂ ਲਾਉਂਦਾ, ਪਰ ਜਿਹੜੇ ਕੱਦੂਆਂ ਵਾਸਤੇ ਆਪਾਂ ਖਾਲੀਆਂ ਬਣਾਈਆਂ ਹੋਈਆਂ, ਉਹ ਖਾਲੀਆਂ ਦੇ ਵਿੱਚ ਹੀ ਲੱਗਦਾ।
ਹੂੰ। ਤੇ ਬਾਈ
ਚੱਪਣ ਟਿੰਡੋ ਆਪਣਾ ਮਾਰਕੀਟ ਦੇ ਨਾਲੋਂ ਰੇਟ 20 ਰੁਪਏ ਜ਼ਿਆਦੇ ਆ ਬਈ, ਤੇ ਲੋਕ ਲੱਗੇ ਹੋਏ ਆ ਬਈ, ਉਹਨਾਂ ਨੂੰ ਸਵਾਦ ਦਾ, ਟੇਸਟ ਦਾ ਪਤਾ।
ਹੂੰ
ਪਰ ਮੈਂ ਉੱਥੇ ਰੇਟ ਜ਼ਿਆਦਾ ਲਾਉਣਾ ਜਿੱਥੇ ਮੈਨੂੰ ਲੋਕ ਆਰਗੈਨਿਕ ਦੇ ਪੈਸੇ ਦੇ ਰਹੇ ਆ ਬਈ। ਨਜ਼ਾਰਾ ਤਾਂ ਇਹ ਆ, ਮੇਰੇ ਜ਼ਿਆਦਾਤਰ ਨਾ ਕਿਸਾਨ ਭਰਾ ਇਹ ਹੁੰਦਾ ਬਈ 3-4 ਕਿੱਲੇ ਇਕੱਠੀ ਫਸਲ ਲਾ ਕੇ ਤੇ ਬਸ ਇੱਕਦਮ ਪੈਸੇ ਆ ਜਾਣ, ਉਹ ਚੱਕਰ 'ਚ ਨੁਕਸਾਨ ਹੋ ਜਾਂਦਾ। ਮੇਰਾ ਤਾਂ ਕਿਸਾਨ ਭਰਾ ਨੂੰ ਵੀ ਜਿਹੜੇ ਸਬਜ਼ੀ ਦਾ ਕੰਮ ਕਰਦੇ ਆ ਬਈ, ਦੂਜੇ ਤਾਂ ਪੂਰੇ ਐਕਸਪਰਟ ਹੁੰਦੇ ਆ ਬਈ, ਜਿਹੜਾ ਬੰਦਾ ਨਵਾਂ ਸਬਜ਼ੀ ਦਾ ਕੰਮ ਕਰਦਾ ਉਹਨੂੰ ਬੇਨਤੀ ਹੈ ਕਿ ਇੱਕ ਖੇਤ ਦੇ ਵਿੱਚ ਘੱਟੋ ਘੱਟ 6-7 ਵੈਰਾਈਟੀਆਂ ਲਾਓ, ਕੰਟੀਨਿਊ ਆਪਦਾ ਬਾਈ ਰਿਟੇਲ ਦੇ ਵਿੱਚ ਵੇਚੋ, ਖੁਦ ਵੇਚੋ। ਇੱਕ ਕਿੱਲੇ ਦੇ ਵਿੱਚ ਭਲਾ ਤੁਸੀਂ 6 ਵੈਰਾਈਟੀਆਂ ਲਾ ਲਓ, ਪਰ ਖੁਦ ਸੇਲ ਕਰੋ, ਤੁਹਾਨੂੰ ਇੱਕ ਕਿੱਲਾ 3 ਕਿੱਲਿਆਂ ਦੀ ਆਮਦਨ ਦੇ ਦੂਗਾ ਬਈ। ਤੇ ਜੇਕਰ ਤੁਸੀਂ ਇੱਕੋ ਸਬਜ਼ੀ ਵਿੱਚ ਲਾਓਗੇ, ਜਿਵੇਂ ਇੱਕ ਕਿੱਲੇ ਦੇ ਵਿੱਚ ਗੋਭੀ ਲਾ ਲਈ, ਉਸ ਨੂੰ ਬੋਲੀ ਤੇ ਲਿਜਾਣੀ ਪਊਗੀ, ਉਹ ਇੱਕ ਕਿੱਲਾ ਵੱਧ ਤੋਂ ਵੱਧ ਇੱਕ ਕਿੱਲੇ ਦੀ ਆਮਦਨ ਦਊਗਾ ਬਈ, ਉਹ 2-3 ਕਿੱਲੇ ਨਹੀਂ ਕਰਕੇ ਦਊਗਾ।
ਹੁਣ ਆਪਾਂ ਇਹ ਕਹਿ ਦਈਏ।
ਬਾਈ ਆਪਣੇ ਕੋਲੇ ਆਰਗੈਨਿਕ ਆ ਬਈ, ਆਹ ਆਪਣਾ ਏਰੀਆ ਆਰਗੈਨਿਕ, ਜਿਵੇਂ ਚੱਪਣ ਦੇ ਆਰਗੈਨਿਕ ਆ ਬਈ, ਇਹਦੇ ਉੱਤੇ ਆਪਾਂ ਇਹਦੇ ਵਿੱਚ ਆਪਾਂ ਫਰੂਟ ਫਲਾਈ ਟਰੈਪ ਲਾਏ ਆ, ਸਪਰੇਅ ਨਹੀਂ ਕਰਦੇ ਬਈ।
ਹੂੰ
ਜੇ ਮੰਨ ਲਾ ਵੀ ਫੰਗਸ ਆਉਣ ਤੋਂ ਆਪਣੀ ਖੱਟੀ ਲੱਸੀ ਆ, ਜਿਵੇਂ ਕੈਨ ਭਰਿਆ ਪਿਆ ਬਈ, ਤੇ ਇਹ ਆਪਾਂ 100 ਗ੍ਰਾਮ ਸਪਰੇਅ ਕਰਨੀ ਹੁੰਦੀ ਹੈ ਬਈ। ਆਪਣੀ ਇਹ 3 ਮਹੀਨੇ ਪੁਰਾਣੀ ਲੱਸੀ ਪਈ ਆ ਤੇ ਇਹ ਸਪਰੇਅ ਕਰਦੇ ਆ। ਤੇ ਇਹਦੇ ਵਿੱਚ ਰੇਹ ਦੀ ਤੌਰ ਤੇ ਆਪਾਂ ਗੜੋਇਆਂ ਦਾ ਬਣਾਇਆ ਬਾਈ, ਬੈੱਡ ਬਣਾਇਆ ਹੋਇਆ, ਗੜੋਇਆਂ ਦੀ ਰੇਹ ਪਾਈ ਦੀ ਆ। ਉਹ ਘੋਲ ਕੇ ਜਿਹੜਾ ਉਹਨਾਂ ਦਾ ਮਲ ਮੂਤਰ ਬੈੱਡਾਂ ਥੱਲੋਂ ਨਿਕਲਦਾ ਬਾਈ, ਉਹ ਆਪਾਂ ਉੱਤੇ ਛਿੜਕਦੇ ਆ।
ਠੀਕ ਹੈ।
ਸੁਨੇਹਾ ਤਾਂ ਬਾਈ ਇਹੀ ਹੈ ਕਿ ਵੀ ਜਿਹੜੇ ਹੁਣ ਬਾਹਰ ਕਰੇਜ ਬਣਿਆ ਬਾਈ, 27 28 ਲੱਖ ਰੁਪਏ ਲਾ ਕੇ ਜਾਂਦੇ ਨਾ, ਉਹ ਜਾਣ ਜੀ ਸਦਕੇ ਜਾਣ, ਪਰ ਪੱਕੇ ਤੌਰ ਤੇ ਉੱਥੋਂ ਦੇ ਵਸਨੀਕ ਨਾ ਬਣਨ। ਕੋਈ 7-8 ਸਾਲ ਲਾ ਕੇ ਆਪਦੀ ਕਮਾਈ ਕਰਕੇ ਇੱਧਰ ਆਪਦੇ ਧੰਦੇ ਸ਼ੁਰੂ ਕਰ ਲੈਣ, ਕਿਉਂਕਿ।